ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ। ਤੂੰ ਕਾਹੇ ਡੋਲੇ ਪ੍ਰਾਣੀਆ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਗੁਰਮੁਖ ਪਿਆਰਿਓ, ਸਤਿਗੁਰਾਂ ਦੀ ਪਵਿੱਤਰ ਇਲਾਹੀ ਗੁਰਬਾਣੀ ਦਾ ਜਦੋਂ ਇਹ ਫਰਮਾਨ ਪੜ੍ਹਦੇ ਹਾਂ, ਕਿਉਂਕਿ ਸਤਿਗੁਰ ਨੇ ਆਪ ਹੀ ਆਪਣੇ ਸੇਵਕਾਂ ਨੂੰ ਬਲ, ਉਦਮ ਤੇ ਧਨ ਦੌਲਤ ਰਿਜ਼ਕ ਪ੍ਰਦਾਨ ਕਰਨਾ ਹੈ। ਸਾਡਾ ਇੰਨਾ ਕੁ ਗੁਰੂ ਤੇ ਭਰੋਸਾ ਵਿਸ਼ਵਾਸ ਹੋਵੇ, ਜਿਵੇਂ ਆਪਾਂ ਘਰ ਵਿੱਚ ਰੋਟੀ ਖਾਣੀ ਨਹੀਂ ਭੁੱਲਦੇ, ਰੋਜ਼ਾਨਾ ਦੇ ਰੂਟੀਨ 'ਚ ਕੰਮ ਕਰਨ ਵਾਲੇ ਨਹੀਂ ਭੁੱਲਦੇ, ਇੱਦਾਂ ਕਿਤੇ ਸਾਨੂੰ ਗੁਰੂ ਵਾਰ-ਵਾਰ ਚੇਤੇ ਆਵੇ, ਅਸੀਂ ਆਪਣਾ ਜੀਵਨ ਸਫਲ ਬਣਾ ਸਕੀਏ। ਇਹ ਉਦਮ ਕਰਿਆ ਕਰੋ, ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਉਸ ਮਾਲਕ ਦੀ ਰਜ਼ਾ ਅਪਾਰ ਕਿਰਪਾ ਹੋਵੇ ਤਾਂ ਅਸੀਂ ਵਡਿਆਈਆਂ ਤੇ ਜੀਵਨ ਦਾ ਸੁੱਖ, ਚੈਨ, ਆਨੰਦ ਭਰਪੂਰ ਜ਼ਿੰਦਗੀ ਨੂੰ ਮਾਣ ਸਕਦੇ ਹਾਂ। ਇਹ ਗੁਰੂ ਬਖਸ਼ਿਸ਼ ਕਰੇ ਤਾਂ ਹੋ ਸਕਦਾ ਹੈ। ਗੁਰੂ ਦੀ ਨਜ਼ਰ ਹੋਵੇ ਤਾਂ ਵਡਿਆਈ ਪ੍ਰਾਪਤ ਹੁੰਦੀ ਹੈ। ਬੇਨਤੀ ਹੈ ਪ੍ਰਵਾਨ ਕਰਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।